ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਇਹ ਇਤਨਾ ਵੱਡਾ ਇਕੱਠ ਜਿਹੜਾ ਇਸ ਗੁਰਦੁਆਰਾ ਸਾਹਿਬ ਵਿੱਚ, ਜਿਸ ਇਕੱਠ ਵਿੱਚ ਸਾਰੇ ਭਾਰਤ, ਸਿੱਖ ਕੌਮ, ਪੰਜਾਬ ਦੀਆਂ ਸਾਰੀਆਂ ਹਸਤੀਆਂ, ਸਾਡੇ ਧਾਰਮਿਕ ਆਗੂ ਸਭ ਬੈਠੇ ਹੋ। ਅੱਜ ਸਾਰੇ ਇਸੇ ਧਰਤੀ ਤੇ ਜੰਮੇ, ਇੱਕ ਪਿੰਡ ਵਿੱਚ ਪੈਦਾ ਹੋਏ ਸੁਖਦੇਵ ਸਿੰਘ ਢੀਂਡਸਾ, ਜਿਹੜਾ ਇਸ ਪਿੰਡ ਚੋਂ ਉੱਠ ਕੇ ਇੰਟਰਨੈਸ਼ਨਲ ਆਪਣੀ ਰੈਪੂਟੇਸ਼ਨ ਬਣਾ ਗਿਆ। ਬਹੁਤ ਘੱਟ ਲੋਕ ਹਨ ਕਿ ਇੱਕ ਪਿੰਡ ਦਾ ਸਰਪੰਚ ਯੂਨਾਈਟਿਡ ਨੇਸ਼ਨ ਦੀ ਅਸੈਂਬਲੀ ਵਿੱਚ ਜਾ ਕੇ ਬੋਲਿਆ। ਪਿੰਡ ਦੇ ਸਰਪੰਚ ਤੋਂ ਯੂਨਾਈਟਿਡ ਨੇਸ਼ਨ, ਵਰਲਡ ਦੀ ਸਭ ਤੋਂ ਵੱਡੀ ਅਸੈਂਬਲੀ 'ਚ ਢੀਂਡਸਾ ਸਾਹਿਬ ਬੋਲੇ। ਅੱਜ ਜਾਂਦੇ ਉਹਦੀ ਕੋਠੀ ਉਹ ਫੋਟੋ ਲੱਗੀ ਹੈ। ਇਸ ਪਿੰਡ ਚੋਂ ਉੱਠ ਕੇ ਢੀਂਡਸਾ ਜੀ ਨੇ ਕਈ ਐਸੀਆਂ ਗੱਲਾਂ ਕੀਤੀਆਂ ਜਿਹੜੀਆਂ ਸ਼ਾਇਦ ਬਾਕੀ ਸਿਆਸਤਦਾਨਾਂ ਨੂੰ ਲਰਨ ਕਰਨੀਆਂ ਚਾਹੀਦੀਆਂ। ਢੀਂਡਸਾ ਜੀ ਇੱਕੋ ਹਸਤੀ ਹੋਏ ਜਿਸ ਦਾ ਤਜਰਬਾ ਪਿੰਡ ਦਾ ਸਰਪੰਚ, ਮਾਰਕੀਟ ਕਮੇਟੀ ਚੇਅਰਮੈਨ, ਬੈਂਕ ਦਾ ਡਾਇਰੈਕਟਰ, ਕੋਆਪਰੇਟਿਵ ਬੈਂਕ ਦਾ ਮੈਨੇਜਿੰਗ ਡਾਇਰੈਕਟਰ ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਐਮਐਲਏ, ਐਮਪੀ, ਸੈਂਟਰ ਮੰਤਰੀ, ਇਹ ਸਾਰੀਆਂ ਪਦਵੀਆਂ ਲੈਣ ਵਾਲਾ ਤੁਹਾਡੇ ਇਲਾਕੇ ਦਾ ਸੁਖਦੇਵ ਸਿੰਘ ਢੀਂਡਸਾ। ਜਿਹੜੀ ਸਭ ਤੋਂ ਵੱਡੀ ਇਹਦੀ ਲਿਆਕਤ ਕਿ ਅੱਜ ਬਹੁਤ ਵਿਦੇਸ਼ਾਂ ਤੋਂ ਧਾਰੀਵਾਲ ਸਾਹਿਬ ਬੈਠੇ ਨੇ, ਹੋਰ ਆਏ ਹੋ, ਇੱਕ ਗੱਲ ਯਾਦ ਰੱਖਿਓ, ਮੈਂ ਵੀ ਬੜਾ ਵਿਦੇਸ਼ਾਂ ਘੁੰਮਿਆ, ਬੜੇ ਚਿਰ ਤੋਂ ਜਿਹੜਾ ਸਿੱਖ ਡਾਇਸਪੋਰਾ, ਜਿਹਦੀ ਆਬਾਦੀ ਅੱਜ 32 ਲੱਖ ਹੈ, ਉਹਨਾਂ ਨੇ ਸਮਹਾਉ ਸਾਡੀ ਲੀਡਰਸ਼ਿਪ ਦਾ ਬਾਈਕਾਟ ਕਰ ਰੱਖਿਆ। ਤੇ ਉਹਨਾਂ ਨੇ ਜੇ ਕਿਸੇ ਸਿੱਖ ਲੀਡਰ ਨੂੰ ਬੁਲਾ ਕੇ ਗੱਲਬਾਤ ਕੀਤੀ ਜਾਂ ਆਦਰ ਕੀਤਾ, ਉਹ ਕੇਵਲ ਤੇ ਕੇਵਲ ਸੁਖਦੇਵ ਸਿੰਘ ਢੀਂਡਸਾ। ਮੈਨੂੰ ਯਾਦ ਹੈ, ਇੰਗਲੈਂਡ ਦੀ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਨੇ ਟੈਲੀਫੋਨ ਤੇ ਮੈਨੂੰ ਕਿਹਾ ਕਿ ਮੇਰੇ ਵੱਲੋਂ ਕਨਵੇ ਕਰਿਓ ਕਿ ਸਾਰੇ ਯੂਕੇ ਵਿੱਚ ਅਸੀਂ ਇੱਕੋ ਵਾਰੀ ਕਿਸੇ ਨੂੰ ਮਿਲੇ ਹਾਂ ਤਾਂ ਢੀਂਡਸਾ ਨੂੰ। ਬੱਲ ਸਾਹਿਬ ਕੈਨੇਡਾ, ਟੋਰਾਂਟੋ ਤੋਂ ਕਹਿੰਦੇ, ਕੈਨੇਡੀਅਨ ਸਿੱਖ ਫੈਡਰੇਸ਼ਨ ਨੇ ਜਦੋਂ ਬਾਈਕਾਟ ਕੀਤਾ, ਢੀਂਡਸਾ ਆਇਆ ਤਾਂ ਅਸੀਂ ਆਪ ਮਿਲਣ ਗਏ। ਮੈਨੂੰ ਯਾਦ ਹੈ ਜਦੋਂ ਲਾਹੌਰ ਗਏ, ਇਹ ਅੱਜ ਮੈਂ ਇੱਕ ਨਵੀਂ ਗੱਲ ਦੱਸ ਰਿਹਾ, ਜਿਹੜੇ ਲਾਹੌਰ ਦੇ ਉਹ ਆਗੂ, ਕਈ ਦੋ ਚੱਲ ਬਸੇ ਨੇ, ਉਹ ਸਾਰੇ ਆਗੂ ਲਾਹੌਰ ਜੇ ਕਿਸੇ ਨੂੰ ਮਿਲੇ, ਕਿਸੇ ਸਿੱਖ ਨੂੰ, ਉਹ ਸੁਖਦੇਵ ਸਿੰਘ ਢੀਂਡਸਾ ਹੈ। ਇਹ ਕੀ ਸੀ? ਇਹ ਸੀ ਸੁਖਦੇਵ ਸਿੰਘ ਢੀਂਡਸਾ ਦੀ ਵਚਨਬੱਧਤਾ ਨਾ ਉਹ ਚੁਗਲੀ ਕਰਦਾ, ਨਾ ਉਹ ਝੂਠੇ ਵਾਅਦੇ ਕਰਦਾ। ਜੋ ਉਹਦਾ ਦ੍ਰਿੜ ਸੀ, ਉਹ ਕਾਇਮ ਰਿਹਾ। ਸਾਰੇ ਯਾਦ ਰੱਖੋ, ਬੜੇ ਲੀਡਰ ਬੈਠੇ ਹੋ, ਇਹ ਇੰਡੀਪੈਂਡੈਂਟ MLA ਜਿੱਤਿਆ 1972 ਵਿੱਚ। ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ, ਔਰ ਅਕਾਲੀ ਪਾਰਟੀ ਉਦੋਂ ਬੜੇ ਘੱਟ ਨੰਬਰ 'ਚ ਆਈ, ਬੜੀ ਛੋਟੀ ਪਾਰਟੀ ਰਹਿ ਗਈ। ਕਾਂਗਰਸ ਦੀ ਬਹੁਤ ਚੜ੍ਹਤ ਸੀ ਔਰ 5-6 ਸਾਲ ਰਾਜ ਕਰਨਾ ਸੀ। ਮੈਨੂੰ ਯਾਦ ਹੈ, ਗਿਆਨੀ ਜੀ ਨੇ ਦੋ ਵਾਰੀ ਘਰ ਬੁਲਾਇਆ ਕਿ ਢੀਂਡਸਾ ਜੀ, ਯੰਗ ਆਏ ਹੋ, ਤੁਹਾਡਾ ਫਿਊਚਰ ਬਹੁਤ ਹੈ, ਆਓ ਤੁਹਾਨੂੰ ਵਜ਼ੀਰ ਬਣਾਵਾਂ। ਇਹ ਹੈ ਸੁਖਦੇਵ ਸਿੰਘ ਢੀਂਡਸਾ। ਸਾਰੀ ਸੰਗਤ ਨੋਟ ਕਰੇ, ਮੇਰੇ ਸਾਹਮਣੇ ਇਹਨੇ ਕਿਹਾ, ਗਿਆਨੀ ਜੀ, ਮੈਂ ਬੇਸਿਕਲੀ ਅਕਾਲੀ ਹਾਂ, ਮੈਨੂੰ ਅਕਾਲੀਆਂ ਨੇ ਟਿਕਟ ਨਹੀਂ ਦਿੱਤਾ, ਮੈਂ ਇੰਡੀਪੈਂਡੈਂਟ ਖੜਾ ਹੋ ਗਿਆ, ਮੈਂ ਲੋਕਾਂ ਨੇ ਜਿਤਾਇਆ, ਪਰ ਮੇਰੀ ਵਚਨਬੱਧਤਾ ਮੇਰੀ ਕੌਮ ਨਾਲ, ਇਹ ਵਜ਼ੀਰ ਨਹੀਂ ਬਣਿਆ। ਇਹ ਜਿਹੜੀ ਮੈਂ ਮਿਸਾਲ ਤਾਂ ਦੇ ਰਿਹਾ ਕਿ ਢੀਂਡਸੇ ਨੇ ਅੰਤਮ ਜੀਵਨ ਵਿੱਚ ਵੀ ਉਹੀ ਦ੍ਰਿੜਤਾ ਕਾਇਮ ਰੱਖੀ ਕਿ ਜੋ ਉਹਦੇ ਮਨ ਦੀ ਆਪਣੀ ਜੋ ਸੋਚ ਸੀ, ਜੋ ਸੋਚਦਾ ਸੀ, ਉਸਨੇ ਉਸ ਸੋਚ ਨੂੰ ਹਮੇਸ਼ਾ ਕਾਇਮ ਰੱਖਿਆ। ਔਰ ਉਸੇ ਕਾਇਮ ਤੇ ਰਹਿੰਦਾ ਹੋਇਆ, ਅਕਾਲੀ ਰਹਿੰਦਾ ਹੋਇਆ, ਸੱਚ ਦੇ ਨਾਲ ਖੜਾ ਹੋਇਆ ਔਰ ਸੱਚਾਈ ਤੋਂ ਪਰੇ ਨਹੀਂ ਹਟਿਆ। ਭਰਾਵੋ, ਇੱਕ ਉਹਦਾ ਹੋਰ ਵਿਸ਼ੇਸ਼ਣ, ਇਸ ਲਈ ਮੈਂ ਕਹਿ ਰਿਹਾ ਕਿ ਬਹੁਤ ਲੀਡਰ ਬੈਠੇ ਹੋ। ਅੱਜ ਖੇਡਾਂ ਦੀ ਦੁਨੀਆ 'ਚ ਸਭ ਤੋਂ ਵੱਡਾ ਕੋਈ ਜੇ ਨਾਂ ਪੈਦਾ ਹੁੰਦਾ ਹੈ ਤੇ ਓਲੰਪਿਕ 'ਚ ਹੁੰਦਾ ਹੈ। ਮੈਂ ਨਹੀਂ ਕੋਈ ਲੀਡਰ ਦੇਖਿਆ, ਬੜੇ ਬੈਠੇ ਹੋ, ਮਾਫ ਕਰਿਓ, ਇੱਕੋ ਲੀਡਰ ਜੇ ਸੁਖਦੇਵ ਸਿੰਘ ਢੀਂਡਸਾ, ਉਹ ਸਾਈਕਲਿੰਗ ਫੈਡਰੇਸ਼ਨ ਇੰਡੀਆ ਦਾ ਪ੍ਰਧਾਨ, ਪੰਜਾਬ ਓਲੰਪਿਕ ਦਾ 15 ਸਾਲ ਪ੍ਰਧਾਨ, ਇੰਡੀਅਨ ਓਲੰਪਿਕ ਦਾ 15 ਸਾਲ ਵਾਈਸ ਪ੍ਰੈਜ਼ੀਡੈਂਟ, ਛੇ ਓਲੰਪਿਕ 'ਚ ਗਿਆ। ਪਹਿਲੀ ਵਾਰ 78 ਕੈਨੇਡਾ ਓਲੰਪਿਕ ਕਾਮਨਵੈਲਥ ਗੇਮ, ਉਦੋਂ ਟਰੂਡੋ ਪਹਿਲਾ ਪ੍ਰਾਈਮ ਮਿਨਿਸਟਰ, ਢੀਂਡਸਾ ਨਾਲ ਬੈਠਾ 78 ਵਿੱਚ। ਸੋ ਇਹ ਹੈ ਢੀਂਡਸੇ ਨੇ ਕਿ ਖੇਡਾਂ ਦੇ ਵਿੱਚ ਉਹਨੇ ਕਿਹਾ ਕਿ ਜਿਹੜੇ ਸਿੱਖ ਪੋਲੀਟੀਸ਼ੀਅਨ ਹੋ, ਪੰਜਾਬ ਪੋਲੀਟੀਸ਼ੀਅਨ ਹੋ, ਉਹ ਖੇਡਾਂ 'ਚ ਵੀ ਜਾਓ। ਸੋ ਇਹ ਢੀਂਡਸਾ ਨੇ ਆਪਣੀ ਹਰ ਲਾਈਫ ਵਿੱਚ ਉਹ ਕੰਮ ਕੀਤੇ ਜਿਹੜੇ ਨਿਵੇਕਲੇ ਸਨ। ਖਾਲਸਾ ਜੀ, ਜਦੋਂ ਵਾਜਪਾਈ ਜੀ ਨੇ ਢੀਂਡਸਾ ਜੀ ਨੂੰ ਕੈਬਨਿਟ ਮੰਤਰੀ ਬਣਾਇਆ, ਕੈਬਨਿਟ ਮੰਤਰੀ ਬਣਦਾ ਮਹਿਕਮਾ ਸਪੋਰਟਸ, ਫਰਟੀਲਾਈਜ਼ਰ, ਕੈਮੀਕਲ, ਉਸ ਵਕਤ ਇਤਿਹਾਸ ਵਿੱਚ ਇੱਕੋ ਵਾਰ ਜੇ, ਅੱਜ ਕ੍ਰਿਕਟ ਕ੍ਰਿਕਟ ਹੁੰਦੀ ਹੈ ਸਾਰੇ ਪਾਸੇ। ਪਿਛਲੇ 70 ਸਾਲਾਂ 'ਚ ਕ੍ਰਿਕਟ ਐਸੋਸੀਏਸ਼ਨ ਦੇ ਜਿਹੜੀ ਇਹ ਸ਼ਿਕਾਇਤ ਆਉਂਦੀ ਕਿ ਜੀ ਕਿਵੇਂ ਸੌਦੇ ਹੁੰਦੇ ਨੇ, ਪਹਿਲੀ ਵਾਰ ਜੇ ਕੋਈ ਇਨਕੁਆਇਰੀ ਆਰਡਰ ਹੋਈ ਤਾਂ ਢੀਂਡਸਾ ਨੇ ਕੀਤੀ ਕਿ ਕ੍ਰਿਕਟ ਦੇਖੋ, ਇਹ ਕੀ ਸੌਦੇ ਤੇ ਨਹੀਂ ਹੁੰਦੇ ਬਾਲ ਦੇ। ਸੋ ਇਸ ਨੇ ਆਪਣੀ ਲਾਈਫ ਵਿੱਚ ਜੋ ਕੰਮ ਕੀਤੇ ਉਹ ਨਿਵੇਕਲੇ। ਤੋ ਅੱਜ ਮੈਂ ਜਿੱਥੇ ਸ਼ਰਧਾਂਜਲੀ ਮੈਂ ਦੇਣ ਲਈ ਖੜਾ, ਉਹ ਇੱਕੋ ਹੀ ਅਪੀਲ ਹੈ ਕਿ ਅੱਜ ਪਰਿਵਾਰ, ਪਰਮਿੰਦਰ, ਬੱਚੀਆਂ ਸਾਰੇ ਤੁਸੀਂ ਉਹਨਾਂ ਨਾਲ ਖੜੇ ਹੋ, ਪਰ ਢੀਂਡਸਾ ਦੀ ਵਚਨਬੱਧਤਾ, ਉਹ ਪਹਿਲਾ ਸਿੱਖ, ਪਹਿਲਾ ਅਕਾਲੀ, ਬਾਅਦ ਵਿੱਚ ਕੁਝ ਹੋਰ, ਤੇ ਉਸ ਤੇ ਉਹਨੇ ਕਦੇ ਆਪਣੇ ਆਪ ਨੂੰ ਨਾ ਵੇਚਿਆ, ਨਾ ਹਿਲਿਆ ਤੇ ਕਾਇਮ ਰਿਹਾ। ਇੱਕ ਮੈਂ ਹੋਰ ਕਹਿ ਕੇ ਕਿ ਜਦੋਂ ਦੋ ਗੱਲਾਂ, ਵਿਰਾਸਤ ਖਾਲਸਾ, ਜਦੋਂ ਸ਼ੁਰੂ ਹੋਈ, ਸਰਦਾਰ ਬਰਜਿੰਦਰ ਸਿੰਘ ਉਸ ਕਮੇਟੀ ਦੇ ਚੇਅਰਮੈਨ ਬਣੇ। ਉਸ ਪਹਿਲੀ ਕਮੇਟੀ 'ਚ ਢੀਂਡਸਾ ਜੀ, ਢੀਂਡਸਾ ਜੀ ਨੂੰ ਯਾਦ ਹੋਣਾ ਬਰਜਿੰਦਰ ਜੀ, ਸਾਰੇ ਅਮਰੀਕਾ ਗਿਆ। ਕਿਸ ਵਾਸਤੇ? ਕਿ ਇਹ ਜਿਹੜੀ ਹੈਰੀਟੇਜ ਬਣਨਾ ਹੈ, ਇਹ ਕਿਵੇਂ ਬਣਾਇਆ ਜਾਵੇ। ਜਦੋਂ ਵੀ ਕੋਈ ਇਹੋ ਜਿਹਾ ਕਲਚਰ ਦਾ ਕੰਮ ਆਇਆ, ਉਹਦੀ ਵੀ ਢੀਂਡਸਾ ਅੱਗੇ। ਤੋ ਅੱਜ ਸਾਰੇ ਬੈਠੇ ਹੋ, ਸਭ ਨੇ ਬੋਲਣਾ ਹੈ। ਇੰਨਾ ਕਹਿੰਦੇ ਹੋਏ ਕਿ ਇਸ ਸ਼ਖਸ ਦੀ ਗੁਣਾਂ ਨੂੰ ਵੇਖਿਓ, ਗੁਣਾਂ ਦੀ ਸਾਂਝ ਕਰਿਓ, ਇਹ ਦੇਖਿਓ ਕੀ ਕਰ ਗਿਆ ਇਸ ਇਲਾਕੇ ਚੋਂ। ਛੋਟੀ ਛੋਟੀਆਂ ਗੱਲਾਂ, ਇੱਥੇ ਲੋਕ ਕਹਿੰਦੇ ਜੋ ਢੀਂਡਸਾ ਐਮਐਲਏ ਸੀ, ਦੋ ਗੱਲਾਂ ਕਰ ਗਿਆ। ਊਧਮ ਸਿੰਘ ਦੀ ਯਾਦਗਾਰ ਸੁਨਾਮ ਬਣੀ, ਗਿਆਨੀ ਜ਼ੈਲ ਸਿੰਘ ਅਸਥੀਆਂ ਮੰਗਾਈਆਂ, ਢੀਂਡਸਾ ਜੀ ਨੇ ਨਾਲ ਲੱਗ ਕੇ ਉਹ ਅਸਥੀਆਂ ਸੁਨਾਮ ਆਈਆਂ, ਯਾਦਗਾਰ ਸੁਨਾਮ ਬਣੀ। ਇਹ ਹੈ ਢੀਂਡਸਾ ਜੀ ਦੀ ਕਾਰਵਾਈ। ਹੋਰ ਚੱਲੋ ਪਿੰਡਾਂ ਦੇ ਟਰੈਕਟਰਾਂ ਦੇ ਮਸ਼ੀਨਾਂ ਲੱਗਣ, ਸਾਰੀਆਂ ਗੱਲਾਂ ਕਹਿੰਦਾ ਹੋਇਆ ਆਪਣੇ ਦੋਸਤ ਨੂੰ ਮੈਂ ਅੱਜ ਸ਼ਰਧਾਂਜਲੀ ਦਿੰਦਾ। ਜਿੰਨੀ ਸੰਗਤ ਆਈ ਹੈ, ਯਾਦ ਰੱਖਿਓ, ਇਹ ਹੈ ਸਿਫਤ ਮਰਨ ਉਪਰੰਤ ਲੋਕ ਕੀ ਕਹਿੰਦੇ ਨੇ, ਉਹ ਅੱਜ ਢੀਂਡਸੇ ਜੀ ਸਬਕ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੀ ਬੇਨਤੀ ਆ, ਮੈਂ ਦੁਬਾਰਾ ਕਹਿਣ ਲੱਗਿਆ, ਆ ਜਿੰਨੇ ਵੀ ਸਾਹਮਣੇ ਬੰਦੇ ਆ, ਇਹ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰਿਓ। ਬਹਿ ਜਾਓ, ਜੇ ਜਗ੍ਹਾ ਪਿੱਛੇ ਜਾ ਸਕਦੇ ਹੋ ਤਾਂ ਚੰਗੀ ਗੱਲ ਆ, ਪੱਖੇ ਲੱਗੇ ਆ, ਨਹੀਂ ਸਾਹਮਣੇ ਵਾਲੇ ਬਹਿ ਜਾਓ ਜ਼ਰੂਰ, ਪਲੀਜ਼ ਬੈਠ ਜਾਓ, ਬੈਠ ਜਾਓ। ਪਿਛਲੇ ਮਤਲਬ ਸੁਨੇਹਾ ਸਪੈਸ਼ਲ ਖਾਸ ਤੌਰ ਤੇ ਸਾਰਿਆਂ ਨੂੰ ਬੇਨਤੀ ਆ, ਦੁਬਾਰਾ ਨਾ ਕਹਿਣਾ ਪਵੇ।